ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh Bhatia ਨੇ ਕਾਦੀਆਂ ਤੋਂ। ਤੁਹਾਨੂੰ ਦੱਸ ਦਈਏ ਕਿ ਕਾਦੀਆਂ ਦੇ ਠੀਕਰੀਵਾਲ ਰੋਡ ਤੇ ਪੈਂਦੀ ਗੁਰੂ ਰਾਮਦਾਸ ਇਲੈਕਟ੍ਰੋਨਿਕਸ ਦੀ ਦੁਕਾਨ ਤੋਂ ਰਾਤ ਚੋਰਾਂ ਵੱਲੋਂ ਤਿੰਨ ਐਲਸੀਡੀਆਂ, ਦੋ ਜੂਸਰ ਗ੍ਰਾਈਂਡਰ, ਕੁਝ ਮੋਬਾਈਲ ਅਤੇ ਪੱਚੀ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਰਾਜਵਿੰਦਰ ਸਿੰਘ ਨੇ ਦੱਸਿਆ ਕਿ ਠੀਕਰੀਵਾਲ ਰੋਡ ਤੇ ਮੇਰੀ ਇਲੈਕਟ੍ਰੀਸ਼ਨ ਦੀ ਦੁਕਾਨ ਹੈ ਤੇ ਕੋ ਨਾਲ ਹੀ ਕੈਫੇ ਚੱਲਦਾ ਹੈ। ਮੈਨੂੰ ਸਵੇਰੇ ਦੁਕਾਨ ਦੇ ਮਾਲਕ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦੇ ਸ਼ਟਰ ਦੇ ਤਾਲੇ ਟੁੱਟੇ ਹੋਏ ਹਨ। ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰੀ ਦੁਕਾਨ 'ਚ ਪਏ ਗੱਲੇ ਦੇ ਵਿੱਚੋਂ ਭਾਣ ਬਾਹਰ ਖਿਲਰਿਆ ਹੋਇਆ ਸੀ ਅਤੇ ਉੱਥੇ ਹੀ ਇੱਕ ਕਿਰਚ ਵੀ ਪਈ ਹੋਈ ਸੀ। ਜਦੋਂ ਮੈਂ ਦੁਕਾਨ ਦਾ ਸ਼ਟਰ ਖੋਲ੍ਹਿਆ ਤਾਂ ਦੇਖਿਆ ਕਿ ਮੇਰੀ ਦੁਕਾਨ ਦੇ ਵਿੱਚੋਂ ਤਿੰਨ ਐਲਸੀਡੀਆਂ, ਦੋ ਜੂਸਰ ਗ੍ਰਾਈਂਡਰ, ਪੱਚੀ ਹਜ਼ਾਰ ਦੀ ਨਕਦੀ ਚੋਰੀ ਹੋ ਗਈ ਸੀ। ਲਗਭਗ ਇੱਕ ਲੱਖ ਦਸ ਹਜ਼ਾਰ ਰੁਪਏ ਦਾ ਸਮਾਨ ਚੋਰੀ ਹੋ ਗਿਆ ਮੇਰੀ ਦੁਕਾਨ ਵਿੱਚੋਂ, ਚੋਰ ਲੈ ਕੇ ਹੋ ਗਏ ਫਰਾਰ। ਉਹਨਾਂ ਦੱਸਿਆ ਕਿ ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ, ਹੋ ਸਕਦਾ ਹੈ ਕਿ ਇਹ ਕਿਸੇ ਨਸ਼ੇੜੀ ਦਾ ਕੰਮ ਹੋਵੇ। ਉਹਨਾਂ ਕਿਹਾ ਕਿ ਜਦੋਂ ਇਸ ਬਾਰ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਗਈ ਤਾਂ ਪੁਲਿਸ ਸਾਡੇ ਆਉਣ ਤੋਂ ਪਹਿਲਾਂ ਹੀ ਮੌਕਾ ਦੇਖ ਕੇ ਚਲੀ ਗਈ ਅਤੇ ਉਹਨਾਂ ਨੇ ਕਿਰਚ ਵੀ ਨਹੀਂ ਖੜੀ। ਮੈਂ ਇੱਕ ਗਰੀਬ ਬੰਦਾ ਹਾਂ, ਚੋਰਾਂ ਨੂੰ ਜਲਦ ਤੋਂ ਜਲਦ ਫੜ ਕੇ ਮੇਰਾ ਸਮਾਨ ਮੈਨੂੰ ਵਾਪਸ ਦਿਵਾਇਆ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ। ਉੱਥੇ ਹੀ ਨਾਲ ਦੇ ਗੁਆਂਢੀ ਦੁਕਾਨਦਾਰ ਨੇ ਕਿਹਾ ਕਿ ਬਹੁਤ ਹੀ ਮਾੜੀ ਘਟਨਾ ਹੈ, ਇਹ ਰੋਡ ਪਹਿਲਾਂ ਅ, ਬਹੁਤ ਜ਼ਿਆਦਾ ਆਵਾਜਾਈ ਚੱਲਦੀ ਹੈ ਤੇ ਇਸ ਰੋਡ ਤੇ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਘਟਨਾ ਵੀ ਨਹੀਂ ਹੋਈ, ਪਰ ਇਹ ਪਹਿਲੀ ਵਾਰ ਇਸ ਤਰ੍ਹਾਂ ਦੀ ਇੱਕ ਘਟਨਾ ਹੋਈ ਹੈ ਜਿੱਥੇ ਕਿ ਇਹ ਚੋਰੀ ਹੋਈ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਦੇ ਉੱਤੇ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ।
ਰਾਜਿੰਦਰ ਸਿੰਘ।
ਅਹ ਕੀ ਗੱਲ, ਦੁਕਾਨ ਕਾਹਦੀ ਹੈ?
ਇਹ ਇੱਥੇ ਮੇਰੀਆਂ ਦੋ ਦੁਕਾਨਾਂ ਹੈ, ਇੱਕ ਹੈਗੀ ਹੈ ਇਲੈਕਟ੍ਰੋਨਿਕ ਦੀ ਹੈ ਨਾਲ ਤੇ ਨਾਲ ਇੱਕ ਕੈਫੇ ਹੈ ਆਨਲਾਈਨ ਸਿਸਟਮ ਜਿਹੜਾ ਗੁਰੂ ਰਾਮਦਾਸ ਆਨਲਾਈਨ ਕੈਫੇ, ਤੇ ਇੱਕ ਇਲੈਕਟ੍ਰੋਨਿਕ ਦੀ ਹੈ।
ਕੀ ਹੋਇਆ ਕੀ ਹੈ?
ਕੁਛ ਨਹੀਂ, ਮੈਨੂੰ ਮੈਂ ਸਵੇਰੇ ਜਦੋਂ ਅੱਜ ਘਰੇ ਹੀ ਉੱਠਿਆ ਤੇ ਫੋਨ ਆਇਆ ਭਾਜੀ ਉਹਨਾਂ ਦਾ, ਜਿਨ੍ਹਾਂ ਦੇ ਕੋਲੋਂ ਆਪਣੇ ਕਿਰਾਏ ਤੇ ਦੁਕਾਨਾਂ। ਜਦੋਂ ਉਹਨਾਂ ਦੀ ਮਿਸਿਸ ਨੇ ਵੇਖਿਆ, ਸਵੇਰੇ ਸੈਰ ਕਰਨ ਉੱਠੇ ਆ ਤੇ ਉਹ ਉਹ ਕਹਿੰਦੇ ਵੀ ਕਿ ਤੁਹਾਡਾ ਨਾ ਤਾਲਾ ਟੁੱਟਿਆ ਤੇ ਸ਼ਟਰ ਤਾਂ ਸੀ, ਠੀਕ ਹੈ। ਤੇ ਉਹ ਜਦੋਂ ਆ ਕੇ ਵੇਖਿਆ ਉਹਨਾਂ ਨੇ ਉਹਨਾਂ ਨੇ ਤੇ ਕੀ ਵੇਖਣਾ, ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਘਰੋਂ ਆਇਆ, ਆ ਕੇ ਵੇਖਿਆ ਤੇ ਅੱਗੇ ਜਿਹੜੀਆਂ ਤਿੰਨ ਐਲਸੀਡੀਆਂ ਚੋਰੀ ਹੋਈਆਂ ਵਾਂ ਤੇ ਗੱਲੇ ਜਿਹੜਾ ਕੈਸ਼ ਸੀ ਉਹ ਵੀ ਉਹ ਵੀ ਉਹਨਾਂ ਨੇ ਕੱਢ ਲਿਆ ਸਾਰਾ, ਤੇ ਭਾਨ ਜਿਹੜਾ ਉਹ ਉੱਥੇ ਚੁੱਕ ਕੇ ਗੇਟ ਲਾ ਕੇ ਸਾਰਾ ਖਿਲਾਰ ਗਏ ਆ। ਕਿਰਚ ਕਿੰਨਾ ਦੀ ਇੱਥੇ ਡਿੱਗੀ ਆ, ਦੋ ਮਿਕਸਰ ਵੀ ਜਿਹੜੇ ਛੋਟੇ ਗ੍ਰਾਈਂਡਰ ਮਿਕਸਰ ਹੁੰਦੇ ਆ, ਉਹ ਚੋਰੀ ਹੋਏ ਆ, ਤਿੰਨ ਐਲਸੀਡੀਆਂ, ਪੱਚੀ ਹਜ਼ਾਰ, ਪੱਚੀ ਛੱਬੀ ਹਜ਼ਾਰ ਕੈਸ਼, ਇੱਕ ਛੋਟੇ ਛੋਟੇ ਫੋਨ ਸੀ ਬਟਨਾਂ ਵਾਲੇ ਤੇ ਹੈੱਡਫੋਨ ਜਿਹੜੇ, ਉਹ ਚੋਰੀ ਹੋਏ ਆ।
ਤੁਹਾਨੂੰ ਕਿਸੇ ਤੇ ਸ਼ੱਕ?
ਨਹੀਂ, ਹੁਣ ਕਿਸੇ ਤੇ ਇੱਥੇ ਮੈਂ ਕਹਿ ਨਹੀਂ ਸਕਦਾ, ਲਾਗੇ ਜਾ ਕੇ ਕੋਈ ਨਸ਼ੇ ਵਾਲੇ ਵੀ ਹੋ ਸਕਦੇ ਆ, ਹੁਣ ਮੈਨੂੰ ਸ਼ੱਕ ਤੇ ਕੋਈ ਹੈ ਨਹੀਂ ਇੱਥੇ।
ਜਦੋਂ ਪੁਲਿਸ ਆਈ, ਆ ਕੇ ਇਨਕੁਆਇਰੀ ਕੀਤੀ, ਕੋਈ ਕਬਜ਼ੇ ਲਈ ਫਿਰ ਤੇ ਉਹਨਾਂ ਨੇ?
ਨਹੀਂ, ਮੇਰੇ ਪਿੱਛੋਂ ਆਈ ਹੈ, ਮੈਨੂੰ ਫੋਨ ਪਤਾ ਨਹੀਂ ਫੋਨ ਨਹੀਂ ਆਇਆ ਕਰਦਾ। ਮੈਂ ਮੈਂ ਬਹੁਤ ਹੀ ਦੂਸਰੀ ਦੁਕਾਨ ਤੇ, ਮਗਰੋਂ ਆ ਕੇ ਮੌਕਾ ਵੇਖ ਕੇ ਚਲ ਗਏ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਲਗਭਗ ਇੱਕ ਇੱਕ ਲੱਖ ਦਸ ਜਾਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੋਇਆ ਜੀ।
ਜਿਹੜਾ ਤੁਹਾਡਾ ਨੁਕਸਾਨ ਹੈ ਤੇ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹ ਹੈ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਮੇਰਾ ਜਿਹੜਾ ਰਿਕਵਰੀ ਕੀਤੀ ਜਾਵੇ ਮੇਰੇ ਸਮਾਨ ਦੀ। ਮੈਂ ਇੰਨਾ ਅੱਗੇ ਲੋਨ ਲੈ ਕੇ ਸਾਰਾ ਕੰਮ ਖੋਲਿਆ ਵਾ ਸਰ, ਇਹ ਇੰਨੇ ਘਾਟੇ ਅਸੀਂ ਕਿੱਦਾਂ ਕਰਾਂਗੇ? ਉਹਨਾਂ ਨੇ ਮਾਰਨ ਦੀ ਪੂਰੀ ਤਿਆਰੀ ਨਾਲ ਆਏ ਸੀ, ਜੇ ਕੋਈ ਆ ਗਿਆ ਹੱਥ। ਉਹ ਕੂੜੇ ਵਾਲੀ ਵੀ ਇੱਕ ਸੱਚ ਉਹਨਾਂ ਮਿਲੀ ਹੋਈ ਆ ਉਹਨਾਂ ਨੂੰ ਇੱਥੇ ਕੋਈ ਜਿਹੜੀ ਕੂੜਾ ਚੁੱਕਦੀ, ਉਹ ਕਹਿੰਦੀ ਮੈਂ ਤਿੰਨ ਚਾਰੀ ਦੇ ਵੇਖਿਆ ਸ਼ਟਰ ਤਾਂ ਹੀ ਨਹੀਂ, ਮੈਂ ਡਰਦੀ ਇਹ ਨਹੀਂ ਗਾਂਹ ਨਹੀਂ ਹੋਈ ਵੀ ਪਤਾ ਨਹੀਂ ਕੋਈ ਚੋਰੀ ਵਾਲਾ ਜਾਂ ਕੌਣ ਆ, ਉਹਦੇ ਕਰਕੇ ਕਹਿੰਦੀ ਮੈਂ ਤੁਹਾਨੂੰ ਦੱਸ ਮੁੜ ਕੇ ਸਵੇਰੇ ਉਹਨੇ ਦੱਸਿਆ ਵਿਚਾਰੀ ਨੇ ਤੁਹਾਡੇ ਸ਼ਟਰ ਰਾਤ ਦਾ ਚੁੱਕਿਆ ਗਿਆ।
ਮੇਰਾ ਨਾਮ ਲਵਪ੍ਰੀਤ ਹੈ ਭਾਜੀ। ਮੇਰੀ ਕਟਿੰਗ ਦੀ ਦੁਕਾਨ ਹੈ, ਨਾਲ ਹੀ ਸਲੂਨ ਹੈ ਭਾਜੀ ਨਾਲ ਜਿੱਥੇ ਚੋਰੀ ਹੋਈ ਆ। ਹਾਂਜੀ, ਤੇ ਅਸੀਂ ਸਵੇਰੇ ਆਏ ਆ, ਸਵੇਰੇ ਆ ਕੇ ਦੇਖਿਆ, ਇੱਥੇ ਪਤਾ ਲੱਗਾ ਕਿ ਰਾਤ ਦੀ ਚੋਰੀ ਹੋਈ ਆ ਭਾਜੀ। ਮਤਲਬ ਇੱਥੋਂ ਸਮਾਨ ਜਿਹਾ ਲੈ ਗਏ ਆ। ਉਹ ਤੋਂ ਮਤਲਬ ਆਪਣੀ ਸਾਰੀ ਤਿਆਰੀ ਤੇ ਆਏ ਸੀ। ਇਹ ਰੋਡ ਤੇ ਕਦੇ ਏਦਾਂ ਹੋਇਆ ਨਹੀਂ, ਪਹਿਲੀ ਵਾਰ ਏਦਾਂ ਹੋਇਆ ਵਾ। ਤੇ ਸਾਰਾ ਕੁਝ ਚੱਲਦਾ ਰਹਿੰਦਾ ਰੋਡ ਰਾਡ, ਲਾਗੇ ਘਰ ਆ, ਪਿੱਛੇ ਵੀ ਘਰ ਆ ਦੁਕਾਨਾਂ ਦੇ। ਹਾਂਜੀ, ਤੇ ਲੋਕਾਂ ਵੇਖ ਲਾ, ਲੋਕਾਂ ਸਾਰੇ ਤੇ ਘੁੰਮਦੇ ਘਾਮਦੇ ਰਹਿੰਦੇ ਆ ਤੇ ਬਾਰਾਂ ਤੋਂ ਤੇ ਨਾਲ ਚੋਰੀ ਹੋਈ ਆ ਤੇ ਉਹ ਆਪਣੀ ਪੂਰੀ ਤਿਆਰੀ 'ਚ ਆਏ ਸੀ। ਜਿੱਦਾਂ ਕੋਈ ਅੱਗੇ ਆ ਜਾਂਦਾ ਤਾਂ ਉਹ ਆਪਣੇ ਕਿਰਚ ਵਗੈਰਾ, ਆਪਣਾ ਸਮਾਨ, ਹਥਿਆਰ ਨਾਲ ਲੈ ਕੇ ਆਏ ਸੀ ਤੇ ਬਹੁਤ ਮਾੜੀ ਘਟਨਾ ਹੈ। ਇਸ ਬਹੁਤ ਵੱਡਾ ਕਾਲਜ ਪੈਂਦਾ, ਸਕੂਲ ਵਗੈਰਾ ਆ, ਸਿੱਖ ਨੈਸ਼ਨਲ ਕਾਲਜ ਆ, ਮੇਨ ਘਰ ਆ ਕੋਲ। ਹਾਂਜੀ, ਰੋਡ ਤੇ ਮੇਨ ਘਰ ਆ। ਹਾਂਜੀ, ਖਾਲਸਾ ਸਕੂਲ ਆ, ਤਿੰਨ ਚਾਰ ਸਕੂਲ ਪੈਂਦੇ ਆ। ਹਾਂਜੀ, ਨਾਲੇ ਪਿੱਛੇ ਘਰ ਆ। ਸਭ ਤੋਂ ਵੱਡੀ ਇਹ ਗੱਲ ਹੈ ਕਿ ਨਾਲੇ ਰੋਡ ਦੇ ਨਾਲ ਘਰ ਆ, ਦੁਕਾਨ ਦੇ ਨਾਲ ਘਰ ਆ, ਪਿੱਛੇ ਘਰ ਆ।
ਸਮਾਨ ਲੈ ਗਏ ਆ ਕੋਈ?
ਹਾਂਜੀ, ਉਹਦੇ ਵਗੈਰਾ ਐਲ ਸੀ ਡੀ ਵਗੈਰਾ ਲੈ ਗਏ ਆ ਤੇ ਹੋਰ ਮੋਬਾਈਲ ਫੋਨ ਸੀ ਤੇ ਇੱਥੇ ਜੂਸਰ ਮਸ਼ੀਨ ਵਗੈਰਾ ਲੈ ਗਏ ਆ।
ਇਸ ਤੋਂ ਇਲਾਵਾ ਇੱਥੇ ਉਹ ਕਿਹੜੀ ਚੀਜ਼ ਮਿਲੀ ਹੈ?
ਹਾਂਜੀ, ਸਾਨੂੰ ਕਿਰਟ ਵਗੈਰਾ ਮਿਲੀ ਹੈ। ਹਾਂਜੀ, ਥੋੜਾ ਜਿਹਾ ਪੈਸੇ ਪੂਸੇ ਸੀ, ਉਹ ਖਿਲਾਰ ਕੇ ਗਏ ਆ। ਹਾਂਜੀ ਹਾਂਜੀ ਇਹ ਜ਼ਰੂਰ ਹੋਣੀ ਚਾਹੀਦੀ ਹੈ ਜੀ। ਕੱਲ ਨੂੰ ਸਾਨੂੰ ਵੀ ਡਰ ਹੈਗਾ ਆ। ਅੱਜ ਇਹ ਅੱਗੇ ਗੱਲ ਸਮਾਨ ਦਾ, ਜੇ ਕੋਈ ਅੱਗੇ ਕੋਈ ਅੱਗੇ ਤੇ ਇਨਸਾਨ ਵੀ ਆ ਜਾਂਦਾ, ਉਹਦਾ ਵੀ ਜਾਨ ਮਾਲ ਦਾ ਨੁਕਸਾਨ ਕਰਕੇ ਜਾ ਸਕਦਾ, ਜਿੱਦਾਂ ਹਥਿਆਰ ਲੈ ਕੇ ਆਏ ਸੀ।